ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ। ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਅੱਜ ਆਪਾਂ ਚੱਲਦੇ ਹਾਂ ਪਿੰਡ ਸੱਦਾ ਸਿੰਘ, ਮੋਗਾ ਸ਼ਹਿਰ ਦਾ ਪਿੰਡ ਆ। ਸੋ ਪੰਦਰਾਂ ਮਰਲਿਆਂ ਦੇ ਵਿੱਚ ਕੋਠੀ ਬਣੀ ਹੋਈ ਆ। ਸਟਾਰਟਿੰਗ ਤੇ ਤੁਸੀਂ ਗਲੀ ਦੇਖੀ ਆ, ਇੰਟਰਲੋਕ ਲੱਗੀ ਹੋਈ ਆ ਔਰ ਇਹ ਰਸਤਾ ਯਾਨੀ ਕਿ ਬਾਅਦ ਚ ਲਿਆ। ਸਟਾਰਟਿੰਗ ਤੇ ਇੱਕ ਦੁਕਾਨ ਹੈਗੀ ਆ ਔਰ ਦੁਕਾਨ ਸਮੇਤ ਗੇਟ ਜਿਹੜਾ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਬਣ ਸਕਦਾ। ਇੱਕ ਗੇਟ ਦੁਕਾਨ ਦਾ ਬਾਹਰ ਗਲੀ ਤੇ ਆ ਤੇ ਦੂਸਰਾ ਘਰ ਦੇ ਅੰਦਰ ਆ। ਸ਼ਟਰ ਲੱਗਿਆ ਹੋਇਆ ਦੋਨੇ ਪਾਸੇ। ਔਰ ਆਜੋ ਆਪਾਂ ਦੇਖਦੇ ਹਾਂ ਪੰਦਰਾਂ ਮਰਲਿਆਂ ਦੇ ਵਿੱਚ ਬਣੀ ਹੋਈ ਇਹ ਕੋਠੀ। ਸੋ ਰਜਿਸਟਰੀ ਵਾਲੀ ਇਹ ਜਗ੍ਹਾ ਹੈਗੀ ਆ, ਪੰਦਰਾਂ ਮਰਲੇ ਆ। ਲੈਂਟਰ ਸਾਰੀ ਕੋਠੀ ਤੇ ਪਾਇਆ ਹੋਇਆ ਔਰ ਸਾਹਮਣੇ ਪਸ਼ੂਆਂ ਵਾਸਤੇ ਇਹ ਜਿਹੜਾ ਹਾਲ ਤੁਸੀਂ ਦੇਖ ਸਕਦੇ ਹੋ। ਤੇ ਆਜੋ ਫਿਰ ਐਂਟਰ ਕਰਦੇ ਹਾਂ ਆਪਾਂ ਕੋਠੀ ਦੇ ਅੰਦਰ। ਪਰ ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜਰੂਰ ਕਰ ਦਿਓ, ਕਿਉਂਕਿ ਜਿਸ ਵੀਰ ਨੇ ਇਹ ਘਰ ਵੇਚਣਾ ਕਾਫੀ ਲੋੜਵੰਦ ਵੀ ਹੈ ਤੇ ਇੱਕ ਤਰ੍ਹਾਂ ਦੀ ਮਦਦ ਵੀ ਹੋ ਜਾਊਗੀ। ਸੋ ਪਿੰਡ ਸੱਦਾ ਸਿੰਘ ਮੋਗਾ ਸ਼ਹਿਰ ਦਾ ਇਹ ਪਿੰਡ ਆ, ਚੌਦਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਇਹ ਜਿਹੜਾ ਪਿੰਡ ਵਸਿਆ ਹੋਇਆ। ਸੋ ਉੱਥੇ ਇਹ ਕੋਠੀ ਆ ਤੇ ਰੇਟ ਸਿਰਫ ਵੀਹ ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਸੋ ਦੋ ਬੈੱਡਰੂਮ ਆ, ਖੁੱਲ੍ਹੀ ਲੋਬੀ ਆ, ਵਾਸ਼ਰੂਮ ਆ, ਰਸੋਈ ਆ, ਲੈਂਟਰ ਤੁਸੀਂ ਦੇਖ ਸਕਦੇ ਹੋ। ਔਰ ਜ਼ਿਆਦਾ ਪੁਰਾਣੀ ਵੀ ਇਹ ਕੋਠੀ ਨਹੀਂ ਕਹਿ ਸਕਦੇ, ਥੋੜ੍ਹਾ ਸਮਾਂ ਹੀ ਹੋਇਆ ਕੋਠੀ ਬਣੀ ਨੂੰ। ਪੰਦਰਾਂ ਮਰਲੇ ਜਗ੍ਹਾ। ਸਟਾਰਟਿੰਗ ਤੇ ਇੱਕ ਆਪਾਂ ਦੁਕਾਨ ਦੇਖੀ ਆ, ਵੱਡਾ ਗੇਟ ਲੱਗਿਆ ਹੋਇਆ। ਔਰ ਇਸ ਵੇਲੇ ਆਪਾਂ ਕੋਠੀ ਦੇ ਅੰਦਰ ਆ। ਇਹ ਵੈਂਟੀਲੇਸ਼ਨ ਵਾਸਤੇ ਜਿਹੜਾ ਜਾਲ ਆ ਉਹ ਦਿੱਤਾ ਹੋਇਆ। ਔਰ ਲੋਬੀ ਦੀ ਗੱਲ ਕਰੀਏ ਤਾਂ ਲੋਬੀ ਜਿਹੜੀ ਆ ਕਾਫੀ ਖੁੱਲ੍ਹੀ ਡੁੱਲੀ ਹੈ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਸਾਨੂੰ ਵੀਡੀਓ ਬਣਾ ਕੇ ਭੇਜੋ ਔਰ ਘਰ ਦੇ ਫਰੰਟ ਤੋਂ ਦੋ ਤਿੰਨ ਫੋਟੋਆਂ ਜਿਹੜੀਆਂ ਉਹ ਭੇਜੋ ਤੇ ਪ੍ਰੋਪਰ ਜਿਹੜੀ ਹੈ ਸਾਰੀ ਜਾਣਕਾਰੀ ਉਹ ਸਾਨੂੰ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਆਪਾਂ ਗੱਲ ਕਰਦੇ ਸੀ ਪਿੰਡ ਸੱਦਾ ਸਿੰਘ, ਮੋਗੇ ਸ਼ਹਿਰ ਦਾ ਪਿੰਡ ਆ। ਪੰਦਰਾਂ ਮਰਲਿਆਂ ਦੇ ਵਿੱਚ ਇਹ ਕੋਠੀ ਜਿਹੜੀ ਆ ਵਿਕਾਊ ਆ। ਪਸ਼ੂ ਡੰਗਰ ਵਾਸਤੇ ਅੱਡ ਜਿਹੜਾ ਬਣਿਆ ਹੋਇਆ ਹਾਲ ਔਰ ਕੋਠੀ ਜਿਹੜੀ ਹੈ ਉਹ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਹੈ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਸੋ ਰੇਟ ਦੀ ਗੱਲ ਕਰੀਏ ਤਾਂ ਵੀਹ ਲੱਖ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਸੋ ਪੰਦਰਾਂ ਮਰਲਿਆਂ ਦੇ ਵਿੱਚ ਇਹ ਕੋਠੀ ਆ, ਪਿੰਡ ਸੱਦਾ ਸਿੰਘ ਵਾਲਾ। ਸੋ ਹੋਰ ਜਾਣਕਾਰੀ ਲਈ ਤੁਸੀਂ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਸੋ ਇਸ ਵੇਲੇ ਆਪਾਂ ਹੈਗੇ ਹਾਂ ਘਰ ਦੀ ਰਸੋਈ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਪੂਰੀ ਲੋਬੀ ਜਿਹੜੀ ਆ ਖੁੱਲ੍ਹੀ ਡੁੱਲੀ ਆ, ਖੁੱਲ੍ਹੀ ਡੁੱਲੀ ਜਿਹੜੀ ਆ ਰਸੋਈ ਬਣੀ ਹੋਈ ਆ। ਦੋ ਬੈੱਡਰੂਮ ਆ, ਉਹ ਵੀ ਆਪਾਂ ਦੇਖੇ ਆ, ਖੁੱਲ੍ਹੇ ਡੁੱਲੇ ਆ। ਸੋ ਪੌੜੀਆਂ ਲੋਬੀ ਦੇ ਵਿੱਚ ਹੀ ਦਿੱਤੀਆਂ ਹੋਈਆਂ। ਬਾਹਰਲੇ ਪਾਸੇ ਇੱਕ ਦੁਕਾਨ ਆ, ਪਿੱਛੇ ਮਕਾਨ ਆ ਤੇ ਸੈਂਟਰ ਦੇ ਵਿੱਚ ਪਸ਼ੂਆਂ ਵਾਸਤੇ ਹਵੇਲੀ ਜਿਹੜੀ ਆ ਉਹ ਬਣੀ ਹੋਈ ਹੈ। ਕਾਫੀ ਖੁੱਲ੍ਹਾ ਡੁੱਲਾ ਜਿਹੜਾ ਹਾਲ ਆ, ਤੂੜੀ ਵਾਸਤੇ ਵੀ ਅੰਦਰ ਹੀ ਅਰੇਂਜ ਹੈਗਾ ਪਸ਼ੂਆਂ ਦੀ। ਸੋ ਜਿਹੜੇ ਵੀਰ ਖੇਤੀਬਾੜੀ ਦਾ ਕੰਮ ਕਰਦੇ ਆ, ਉਹਨਾਂ ਵਾਸਤੇ ਇਹ ਕੋਠੀ ਬਹੁਤ ਹੀ ਵਧੀਆ ਹੈਗੀ ਹੈ। ਸੋ ਇਸ ਕੋਠੀ ਨੂੰ ਖਰੀਦਣ ਵਾਸਤੇ ਤੁਸੀਂ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ, ਮਿਲਦੇ ਹਾਂ ਫਿਰ।